ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Archana ਮਕਾਮਾ ਤੇ kangana ਦੀ। ਇਹ ਕੱਲ੍ਹ ਦੀ ਵੀਡੀਓ ਆ ਬਾਈ, ਤੇਈ ਤਰੀਕ ਦੀ ਵੀਡੀਓ ਆ, ਜਿਹਦੇ ਵਿੱਚ ਕੀ ਇਹਨਾਂ ਨੇ ਕੀ ਕਰਿਆ। ਆਪਾਂ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਆ ਜਦੋਂ, ਹਰ ਬੰਦੇ ਦਾ ਫਰਜ਼ ਬਣਦਾ ਚਲੋ ਮੱਥਾ ਟੇਕੋ, ਸਿੰਪਲ ਬਾਹਰ ਆਓ, ਹਨਾ, ਜਿਵੇਂ ਦੁਨੀਆ ਯਾਰ ਮੱਥਾ ਟੇਕਦੀ ਆ, ਟੇਕ ਸਕਦੇ ਆਪਾਂ। ਇਹਨਾਂ ਨੇ ਕੀ ਕਰਿਆ, ਜੋ Archana ਮਕਾਮਾ, kangana ranaut ਵੀ ਉਹਦੇ ਨਾਲ ਹੀ ਸੀ। ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹਾਂ ਜਦੋਂ ਆਪਾਂ ਆਪਾਂ ਯੋਗਾ ਕਰਨ ਵਾਸਤੇ ਬਾਹਰ ਪਾਰਕਾਂ ਬਹੁਤ ਕੁਝ ਬਣਿਆ, ਬਾਹਰ ਕਰ ਸਕਦੇ ਹੋ। ਕਦੇ ਆਪਾਂ ਸੁਣਿਆ ਕੋਈ ਬੰਦਾ ਅੰਮ੍ਰਿਤਸਰ ਜਾ ਕੇ ਆਪਾਂ ਯਾਰ ਯੋਗਾ ਉੱਥੇ ਕਰੋ, ਆਪਣਾ ਪੈਰਾਂ ਵਾਲੇ ਜੋ ਆਪਣੇ ਪੈਰ ਹੁੰਦੇ ਆ ਉਹ ਉੱਪਰ ਕਰੋ, ਤਾਂ ਇਹ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ, ਠੀਕ ਆ। ਇਹ ਜੋ kangana ਗੀ ਰਣੌਤ ਤੇ ਇੱਕ ਆਪਣੀ Archana ਮਕਾਮਾ, ਕਿਉਂਕਿ ਆਪਾਂ ਨੂੰ kangana ਦਾ ਤਾਂ ਪਹਿਲਾਂ ਹੀ ਪਤਾ, ਇਹਨਾਂ ਤੇ ਬਹੁਤ ਹੀ ਜ਼ਿਆਦਾ ਪਹਿਲਾਂ ਬਹੁਤ ਹੰਗਾਮੇ ਹੋਏ, ਇਹਨਾਂ ਨੇ ਕਰਵਾਏ ਆ ਪਹਿਲਾਂ ਵੀ। ਅੱਜ ਤੋਂ ਆਪਾਂ ਨੂੰ ਪੰਜ ਚਾਰ ਦਿਨਾਂ ਦੀ ਵੀਡੀਓ ਦਾ ਪਤਾ ਗਾ, ਜੋ ਕੁਲਵਿੰਦਰ ਕੌਰ ਨੇ ਇਹਨਾਂ ਦੇ ਥੱਪੜ ਵੱਜਿਆ ਸੀ ਏਅਰਪੋਰਟ ਤੇ ਚੰਡੀਗੜ੍ਹ। ਉਹ ਪਹਿਲਾਂ ਬਹੁਤ ਕਿੰਨਾ ਟਾਈਮ ਵੀਡੀਓ ਵੀਡੀਓ ਬਹੁਤ ਵਾਇਰਲ ਹੋਈਆਂ ਗਈਆਂ, ਹਨਾ, ਤੇ ਬਹੁਤ ਮੰਨ ਕੇ ਚਲੋ ਹੰਗਾਮਾ ਹੋਇਆ ਆਪਣੇ ਪੰਜਾਬ ਦੇ ਵਿੱਚ। ਤਾਂ ਹੁਣ ਇਹਨਾਂ ਨੂੰ ਇਹ ਸੋਚਣੀ ਚਾਹੀਦੀ ਸੀ, ਜਿਵੇਂ ਇਹ ਪੜ੍ਹੀਆਂ ਲਿਖੀਆਂ ਕੁੜੀਆਂ, ਉਹ ਵੀ ਪੜ੍ਹੀ ਲਿਖੀ ਹੈ, ਠੀਕ ਆ, ਜੋ ਨਾਲ ਸੀ ਇਹਨੇ Archana ਮਕਾਮਾ, ਇਹਨਾਂ ਨੂੰ ਇਹ ਸੋਚਣਾ ਚਾਹੀਦਾ ਆਪਾਂ ਹਰਿਮੰਦਰ ਸਾਹਿਬ ਜਾਂ ਕਿਸੇ ਵੀ ਗੁਰੂ ਦਰਬਾਰੇ 'ਚ ਮੱਥਾ ਟੇਕਦੇ ਹਾਂ ਯਾਰ, ਜਿਵੇਂ ਦੁਨੀਆ ਮੱਥਾ ਟੇਕਦੀ ਆ, ਆਪਾਂ ਸਿਰ ਝੁਕਾਉਣੇ ਆ ਜਾ ਕੇ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ। ਇਹਨਾਂ ਨੇ ਜਾ ਕੇ ਉੱਥੇ ਯੋਗਾ ਕਰਿਆ। ਇਹ ਬਹੁਤ ਆਪਾਂ ਗੱਲ ਬਈ ਬਹੁਤ ਗਲਤ ਸਮਝਦੇ ਹਾਂ, ਕਿਉਂਕਿ ਇਹਨਾਂ ਨੂੰ ਸੋਚਣੀ ਸੋਚਣਾ ਸਮਝਣਾ ਚਾਹੀਦਾ। ਵੈਸੇ ਤਾਂ ਇਹ ਕਹਿੰਦੇ ਆਪਣੇ ਆਪ ਨੂੰ ਸਮਝਦੇ ਆ ਪੜ੍ਹੇ ਲਿਖੇ, ਹਨਾ, ਪਰ ਇੰਨਾ ਕੁ ਬੰਦੇ ਨੂੰ, ਹਰ ਬੰਦੇ ਨੂੰ ਪਤਾ, ਅਨਪੜ੍ਹ ਨੂੰ ਵੀ ਪਤਾ ਵੀ ਆਪਾਂ ਯਾਰ ਗੁਰੂ ਘਰ ਦੇ ਵਿੱਚ ਪੈਰ ਤਾਂਹ ਕਰਕੇ ਗੁਰੂ ਬੰਨੀ ਜਾਂ ਕਿਸੇ ਵੀ ਮੰਨ ਕੇ ਗੁਰਦੁਆਰੇ 'ਚ ਪਹਿਲਾ ਨੰਬਰ ਤਾਂ ਬਣਦਾ ਨਹੀਂ ਹੱਕ। ਚਲੋ ਪਾਰਕਾਂ ਵਗੈਰਾ ਬਹੁਤ ਕੁਝ ਪਿਆ, ਤੁਸੀਂ ਉੱਥੇ ਕਰ ਲਓ, ਘਰਾਂ ਹੀ ਕਰ ਲਓ ਆਪਦੇ। ਤਾਂ ਕਿ ਆਪਾਂ ਨਹੀਂ ਅੱਜ ਦੀ ਅਪਡੇਟ ਇਹੀ ਆ ਬਈ kangana ranaut Archana ਮਕਾਮਾ ਤੇ ਵੀ ਇਹਨਾਂ ਨੇ ਪਹਿਲਾਂ ਵੀ ਬਹੁਤ ਆਪਣੇ ਪੰਜਾਬ ਬਾਰੇ ਕੋਈ ਉਲਟਾ ਸਿੱਧਾ ਬੋਲ ਦਿੰਦੇ ਆ, ਬਾਅਦ 'ਚ ਮਾਫੀ ਮੰਗਦੇ ਆ। ਹੁਣ ਇਸ ਕੁੜੀ ਨੇ ਵੀ ਮਾਫੀ ਮੰਗੀ ਆ, ਨਾਲ kangana ranaut ਵੀ ਆ ਉਹਨਾਂ ਦੇ, ਮਾਫੀ ਇਹ ਮੰਗੀ ਆ ਵੀ ਮੇਰੇ ਤੋਂ ਗਲਤੀ ਹੋ ਗਈ। ਪਹਿਲਾਂ ਗਲਤੀ ਕਰਦੇ ਕਿਉਂ? ਇਹ ਪੈਸੇ ਵਾਲਿਆਂ ਦਾ ਬਈ ਦਿਮਾਗ ਖੋਪੜੀ ਹੁੰਦੀ ਹੈ ਖਰਾਬ, ਪਹਿਲਾਂ ਗਲਤ ਕਰ ਦਿੰਦੇ, ਬਾਅਦ 'ਚ ਫਿਰ ਮੰਨਦੇ ਆ ਗਲਤੀ, ਕਿਉਂਕਿ ਇਹਨਾਂ ਨੂੰ ਸੋਚ ਸਮਝ ਕੁਝ ਹੈ ਨਹੀਂ। ਆਪਾਂ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਆਪਾਂ ਨਿਯਮ ਦਾ ਪਤਾ ਗਾ, ਪਹਿਲਾ ਨੰਬਰ ਆਪਣਾ ਸਿਰ ਢੱਕੋ ਤੇ ਜਾਓ ਅੰਦਰ, ਆਪਾਂ ਸਿਰ ਝੁਕਾਉਣੇ ਆ ਜਾ ਕੇ। ਇਹਨੇ ਕੀ ਕਰਿਆ ਕੁੜੀ ਨੇ, ਉਹ ਆਪਣੇ ਪੈਰਾਂ ਵਾਲਾ ਪਾਸਾ ਤਾਂ ਜਾ ਕੇ ਮੰਨ ਕੇ ਚੱਲ ਤਾਂ ਕਰਕੇ ਤੇ ਜਿਵੇਂ ਆਪਾਂ ਯੋਗਾ ਕਰਦੇ ਹਾਂ, ਇਹ ਗਲਤ ਕਰਿਆ ਇਹਨਾਂ ਨੇ, ਹਨਾ। ਆਪਣੀ ਆ ਇਹੀ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਯਾਰ ਪੜ੍ਹੇ ਲਿਖੇ ਨੂੰ ਵੀ ਪਤਾ, ਅਨਪੜ੍ਹ ਨੂੰ ਵੀ ਪਤਾ ਹੈ ਤਾਂ ਯੋਗਾ ਉੱਥੇ ਥੋੜ੍ਹੀ ਕਰਾਂਗੇ, ਆਪਣਾ ਕੋਈ ਹੋਰ ਬਥੇਰੀਆਂ ਜਗ੍ਹਾ ਬਣਦੀਆਂ। ਗੁਰਦੁਆਰਾ ਸਾਹਿਬ ਤਾਂ ਆਪਾਂ ਯਾਰ ਇੰਨੇ ਬੰਦਾ ਉਹਦੇ ਨਾਲ ਜਾਂਦਾ ਸੱਚੇ ਦਿਲ ਨਾਲ ਯਾਰ ਵੀ ਮੈਨੂੰ ਕੋਈ ਗਲਤੀ ਨਾ ਹੋ ਜੇ, ਨਹਾ ਧੋ ਕੇ ਜਾਂਦਾ, ਹਨਾ। ਕਿੱਥੇ ਇਹਨਾਂ ਨੇ ਜਾ ਕੇ ਉੱਥੇ ਯੋਗਾ ਕਰਦੇ ਆ। ਇਹ ਬਹੁਤ ਗਲਤ ਗੱਲ ਮੰਨੀ ਆ ਬਈ ਆਪਾਂ ਆਪਣਾ ਪੰਜਾਬ ਦੇ ਚੈਨਲਾਂ ਦੇ ਚੈਨਲ ਪੰਜਾਬ ਦੇ ਮੁੱਦਿਆਂ ਤੇ ਆ, ਤੇ ਆਪਣੀ ਨਿਊ ਅਪਡੇਟ ਭਰਾ ਆਪਣੇ ਤੁਹਾਡੇ ਕੋਲ ਪਹੁੰਚਦੀ ਹੈ ਤਾਂ ਆਪਣੀ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ। ਧੰਨਵਾਦ ਜੀ। ਤੇ ਇੱਕ ਆਪਣਾ ਚੈਨਲ Sanjay sidhu ਆ, ਜਦੋਂ ਵੀ ਆਪਣਾ ਭਰਾ ਨਵੇਂ ਆਪਣੇ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, thank you.